ਸਰ, ਜਿਹੜੀ ਰਾਤ ਘਟਨਾ ਹੋਈ ਹੈ, ਕੀ ਮਾਮਲਾ ਕੀ ਹੋਇਆ ਸੀ?
ਪਰਸੋਂ ਰਾਤ ਹੋਈ ਹੈ ਜੀ ਗਿਆਰਾਂ ਵਜੇ ਜੀ।
ਅੱਛਾ, ਕੀ ਹੋਇਆ ਸੀ?
ਬਸ ਜੀ ਮੈਂ ਜਾ ਰਿਹਾ ਸੀਗਾ ਕਾਰ ਸਰਕਾਰ ਦੇ ਕੰਮ ਦੇ ਵਿੱਚ, ਕੁਰਾਲੀ 'ਚ ਸੀਗਾ ਜੀ। ਮੈਂ ਪੁਲ ਚੜ੍ਹਨ ਲੱਗਿਆ ਸੀਗਾ, ਸਾਈਡ ਤੋਂ ਇੱਕਦਮ ਲੈਫਟ ਸਾਈਡ ਤੋਂ ਫਾਇਰ ਹੋਇਆ ਮੇਰੇ ਗੱਡੀ 'ਤੇ, ਜਿਹੜੇ ਖਿੜਕੀ 'ਤੇ ਲੱਗਿਆ ਜੀ।
ਕਿੰਨੇ ਫਾਇਰ ਕਿੰਨੇ ਹੋਏ ਸੀ?
ਇੱਕੋ ਫਾਇਰ ਹੋਇਆ ਮੇਰੇ ਖਿਆਲ ਨਾਲ। ਉਦੋਂ ਮੈਂ ਗੱਡੀ ਭਜਾ ਲਈ ਸੀਗੀ ਜੀ, ਕਿਉਂਕਿ ਇਹ ਸਾਨੂੰ ਲੱਗਿਆ ਜਿਵੇਂ ਟਰੈਪ ਲੱਗਿਆ ਹੋਇਆ ਕੋਈ ਅਤੇ ਪਰ ਜਦੋਂ ਅਸੀਂ ਥੋੜ੍ਹਾ ਅੱਗੇ ਜਾ ਕੇ ਦੇਖਿਆ, ਹਨੇਰਾ ਜ਼ਿਆਦਾ ਰਾਤ ਹੋਣ ਕਰਕੇ ਪਤਾ ਨਹੀਂ ਲੱਗਿਆ ਜੀ ਕਿੱਧਰੋਂ ਆਇਆ ਫਾਇਰ। ਆਇਆ ਆਇਆ ਮੇਰੀ ਲੈਫਟ ਸਾਈਡ ਤੋਂ ਜਦੋਂ ਮੈਂ ਬੈਠਾ ਸੀ ਗੱਡੀ।
ਸਰ, ਜਿਹੜੇ ਜਿਹੜੇ ਹਮਲਾਵਰ ਸੀਗੇ ਸਰ, ਉਹ ਗੱਡੀ ਤੇ ਸਵਾਰ ਸੀ ਕਿ ਬਾਈਕ?
ਕੁਛ ਨਹੀਂ ਪਤਾ ਜੀ ਰਾਤ ਦਾ ਫੈ ਉਹ ਦੱਸਿਆ ਨਾ ਵੀ ਮੈਂ ਪੁਲ ਚੜ੍ਹ ਗਿਆ, ਉਹ ਕਰਕੇ ਪੁਲ ਥੱਲੇ ਡਿਵਾਈਡਿੰਗ ਰਸਤੇ ਸੀਗੇ ਜੀ। ਮੈਂ ਜਦੋਂ ਪੁਲ ਚੜ੍ਹਦੇ ਹਾਂ ਸਲੋਅ ਆ, ਉਹ ਇੱਕ ਰਾਹ ਥੱਲੇ ਨੂੰ ਵੀ ਜਾਂਦਾ, ਕਿਉਂਕਿ ਗੱਡੀ ਸਪੀਡ 'ਚ ਅਸੀਂ ਅੱਗੇ ਲੈ ਗਏ ਸੀਗੇ ਜੀ।
ਤੇ ਸਰ, ਕੋਈ ਕਿਸੇ ਨੇ ਸ਼ੱਕ ਹੋਇਆ ਜੀ ਕੋਈ ਮਤਲਬ
ਨਹੀਂ, ਚੱਲ ਰਿਹਾ ਜੀ, ਅਫਸਰ ਸਾਹਿਬਾਨ ਲੱਗੇ ਹੋਏ ਆ।
ਤੁਹਾਨੂੰ ਲਗਾਤਾਰ ਕਈ ਮਹੀਨਿਆਂ ਤੋਂ ਧਮਕੀਆਂ ਵੀ ਆ ਰਹੀਆਂ ਸੀਗੀਆਂ ਕਿ?
ਹਾਂਜੀ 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 ਪਹਿਲਾਂ ਵੀ ਪਰਚਾ ਦਰਜ ਹੋਇਆ ਹੋਇਆ ਜੀ।
ਅੱਛਾ ਜੀ।
ਹਾਂਜੀ।
ਗੈਂਗ?